ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਸਾਰੇ ਖੁਸ਼ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਕੱਲ੍ਹ ਆਪਣੀ ਵੀਡੀਓ ਅਪਲੋਡ ਨਹੀਂ ਹੋਈ, ਉਹਦੇ ਲਈ ਸੌਰੀ, ਕੰਮ ਸੀਗਾ। ਤੇ ਲਓ ਜੀ, ਅੱਜ ਦੀ ਕਲੈਕਸ਼ਨ ਹੈਗੀ, ਕੁਝ ਸੂਟ ਨਾ ਇਦਾਂ ਹੀ ਚਲੇ ਜਾਂਦੇ ਨੇ ਭੈਣ, ਉਹਦੇ ਲਈ ਸੌਰੀ ਕਿ ਵਰਕ ਵਾਲੇ ਸੂਟ ਮੈਂ ਤੁਹਾਨੂੰ ਬਹੁਤ ਘੱਟ ਦਿਖਾ ਪਾਨੀ ਹਾਂ, ਹੁਣ ਸਟੀਚਿੰਗ ਵਾਲੇ ਵੀ ਬਹੁਤ ਘੱਟ ਦਿਖਾਉਂਦੇ ਆਂਗੇ। ਐਦਾਂ ਹੀ ਚਲੇ ਜਾਂਦੇ ਨੇ ਕਸਟਮਰਾਂ ਦੇ। ਜਿਹੜੇ ਇੱਕ ਦੋ ਮੇਰੇ ਕੋਲੇ ਹਜੇ ਨਹੀਂ ਗਏ ਸੀ, ਕੋਰੀਅਰ ਨਹੀਂ ਹੋਏ, ਕਿਉਂਕਿ ਇਹਨਾਂ ਦੇ ਦੁਪੱਟੇ ਰਹਿੰਦੇ ਸੀਗੇ, ਇਸ ਕਰਕੇ ਮੈਂ ਤੁਹਾਨੂੰ ਉਹ ਦਿਖਾ ਦਿੰਨੀ ਹੈਗੀ ਜੋ ਆਪਣੇ ਰੈਡੀ ਹੋਏ ਨੇਗੇ। ਬਹੁਤ ਪਿਆਰੇ ਜੇ ਇਹ ਪਸ਼ਮੀਨੇ ਦੇ ਨਾ ਟਿਸਟਾ ਵਾਲਾ ਰੂਬੀ ਦਾ ਜਿਹੜਾ ਹੈਗਾ, ਰੂਬੀ ਦਾ ਪਸ਼ਮੀਨਾ ਹੈਗਾ ਜੀ, ਟਿਸਟਾ ਦਾ, ਟਿਸਟਾ ਦਾ ਹੈਗਾ ਜੀ ਇਹ। ਬਹੁਤ ਹੀ ਪਿਆਰਾ ਜਿਹਾ ਪਸ਼ਮੀਨਾ। ਇਹ ਸੂਟ ਤੁਸੀਂ ਸਾਡੇ ਕੋਲੋਂ ਬਾਈ ਵੀ ਕਰ ਸਕਦੇ ਹੋਗੇ। ਬਹੁਤ ਸੋਹਣਾ, ਬਹੁਤ ਸੋਹਣਾ ਪੈਨਲ ਜਾ ਰਹੇ ਨੇਗੇ ਇੱਦਾਂ, ਵਿੱਚ ਬੂਟੀ ਹੈ, ਫਿਰ ਘੇਰੇ ਤੋਂ ਥੋੜ੍ਹਾ ਜਿਹਾ ਉੱਤੇ ਇੱਦਾਂ ਵੇਲ ਹੈਗੀ, ਨੀਚੇ ਇੱਦਾਂ ਘੇਰਾ ਆਊਗਾ। ਬਹੁਤ ਸੋਹਣਾ ਸੂਟ ਹੈ ਜਿਹੜਾ ਇਹ ਰੈਡੀ ਹੋਊਗਾ ਸਟੀਚਿੰਗ ਦੇ ਵਿੱਚ। ਬਹੁਤ ਪਿਆਰਾ ਜਿਹਾ ਸੂਟ ਹੈਗਾ ਤੇ ਬਾਜੂ ਦੇ ਉੱਤੇ ਵੀ ਵਰਕ ਆਊਗਾ, ਬਾਜੂ ਦੇ ਉੱਤੇ ਇੱਦਾਂ ਬੂਟੀ ਆਊਗੀ ਸਾਰੇ ਦੇ ਉੱਤੇ। ਬਹੁਤ ਸੋਹਣਾ ਸੂਟ ਹੈ ਜੀ ਇਹ। ਇਹ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋਗੇ, ਤੁਸੀਂ ਸਾਡੇ ਕੋਲੋਂ ਬਾਈ ਵੀ ਕਰ ਸਕਦੇ ਹੋ। ਜੇ ਦੁਪੱਟਾ ਕਹਿੰਦੇ ਹੋਗੇ ਤਾਂ ਇਹਦੇ ਨਾਲ ਦੁਪੱਟਾ ਡਾਈ ਕਰਵਾ ਕੇ ਦੇ ਦੇਵਾਂਗੇ ਤੁਹਾਨੂੰ। ਜੇ ਤੁਸੀਂ ਵਿਦਆਊਟ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋਗੇ। ਬਹੁਤ ਸੋਹਣਾ ਗੋਲਡਨ ਮਸਟਰਡ ਜਿਹਾ ਸ਼ੇਡ ਹੈਗਾ, ਬਹੁਤ ਸੋਹਣਾ ਪਸ਼ਮੀਨਾ ਹੈ, ਵਿਦਆਊਟ ਲਾਈਨਿੰਗ ਬਣਨ ਵਾਲਾ ਹੈ, ਟਿਸਟਾ brand ਦਾ ਪਸ਼ਮੀਨਾ ਹੈਗਾ ਜੀ ਇਹ, ਕੋਈ ਬੁਰ ਨਹੀਂ ਆਉਂਦਾ ਇਹਦੇ ਤੇ। ਇਹ ਸੂਟ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋਗੇ। ਲਓ ਜੀ, ਇਹਦਾ ਪ੍ਰਾਈਸ ਰਹੂਗਾ ਜੀ ਇੱਕੀ ਸੌ ਰੁਪਇਆ, ਇੱਕੀ ਸੌ ਰੁਪਏ ਇਹਦਾ ਪ੍ਰਾਈਸ ਰਹੂਗਾ ਜੀ। ਤੇ ਉਸ ਤੋਂ ਬਾਅਦ ਇੱਕ ਸੂਟ ਆਪਣਾ ਜਫੀਰਾ ਸਿਲਕ ਦਾ ਰੈਡੀ ਹੋਇਆ ਸੀਗਾ ਕਸਟਮਰ ਦਾ, ਤੇ ਇਹਦਾ ਦੁਪੱਟਾ ਡਾਈ ਹੋਣਾ ਗਿਆ ਹੋਇਆਗਾ। ਤੇ ਇਹ ਵੀ ਬਹੁਤ ਸੋਹਣਾ ਸੂਟ ਰੈਡੀ ਹੋਇਆ ਜਫੀਰਾ ਦਾ, ਬਹੁਤ ਪਿਆਰਾ ਜਿਹਾ। ਤੇ ਐਦਾਂ ਵੀ ਤੁਸੀਂ ਸਾਡੇ ਕੋਲੋਂ ਕਰਵਾ ਸਕਦੇ ਹੋਗੇ, ਜਫੀਰਾ ਦੇ ਕਲਰ ਮਿਲ ਜਾਣਗੇ ਤੁਹਾਨੂੰ। ਬਹੁਤ ਸੋਹਣਾ ਸੂਟ ਹੈ ਜੀ ਜਫੀਰਾ ਦਾ, ਤੇ ਦਾਸ brand ਦੇ ਰਹਿਣਗੇ ਜੀ ਇਹ। ਬਹੁਤ ਸੋਹਣਾ ਇਹਦੇ ਤੇ ਵਰਕ ਹੋਇਆ ਹੋਲਸ ਵਾਲਾ, ਆਪਾਂ ਨੇ ਬਹੁਤ ਹੀ ਸੋਹਣਾ ਇਹਦੇ ਤੇ ਇੱਦਾਂ ਵਰਕ ਕਰਵਾਇਆ ਹੈਗਾ। ਤੇ ਜਿਹੜਾ ਵਿੱਚੋਂ ਕਲਰ ਸੀਗਾ ਉਹ ਚੱਕ ਕੇ ਐਦਾਂ ਹੀ ਇਹਦੀ ਸਲੀਵਸ ਦੇ ਉੱਤੇ ਵਰਕ ਆਊਗਾ, ਬਹੁਤ ਸੋਹਣਾ ਵਰਕ ਹੈਗਾ। ਤੇ ਬਾਟਮ ਇਹਨਾਂ ਦੀ ਪਲੇਨ ਰਹੂਗੀ, ਦੁਪੱਟਾ ਵੀ ਆਪਾਂ ਸਿੰਗਲ ਕਲਰ ਦਾ ਡਾਈ ਕਰਵਾਇਆ, ਉਹ ਤੇ ਲੇਸ ਦੀ ਫਿਨਿਸ਼ਿੰਗ ਹੋ ਜੂਗੀ। ਤੇ ਬਹੁਤ ਸੋਹਣਾ ਸੂਟ ਇਹ ਵੀ ਕਸਟਮਰ ਦਾ ਰੈਡੀ ਹੋਇਆ ਜੀ, ਤੇ ਬਹੁਤ ਸੋਹਣਾ ਸੂਟ ਹੈਗਾ। ਐਂਡ ਨੈਕਸਟ ਮੈਨੂੰ ਨਾ ਇਹ ਸੂਟਾਂ ਦੇ ਕੁਛ ਕਾਫੀ ਹੋ ਆ ਰਹੇ। ਇੱਕ ਜਿਹੜਾ ਮੈਂ ਬਰਾਸ਼ੋ ਦਾ ਦਿਖਾਣਾ ਚਾਹੁੰਦੀ ਸੀਗੀ ਤੁਹਾਨੂੰ, ਬਰਾਸ਼ੋ ਦੇ ਵਿੱਚ ਨਾ ਆਪਣੇ ਕੋਲੇ ਨਵੇਂ ਡਿਜ਼ਾਈਨ ਆਏ ਸੀਗੇ। ਇੱਕ ਤਾਂ ਇਹ ਕਲਮਕਾਰੀ ਦੇ ਬਹੁਤ ਸੋਹਣੇ ਡਿਜ਼ਾਈਨ ਆਏ ਸੀ ਜੀ ਬਰਾਸ਼ੋ ਦੇ ਵਿੱਚ, ਇਹ ਰਿਪੀਟ 'ਚ ਦੁਬਾਰੇ ਆ ਚੁੱਕੇ ਨੇਗੇ ਕਲਰ, ਤੁਸੀਂ ਇਹ ਸਾਡੇ ਕੋਲੋਂ ਲੈ ਸਕਦੇ ਹੋਗੇ। ਥੋੜ੍ਹਾ ਜਿਹਾ ਸਟਾਕ ਹੈ, ਜ਼ਿਆਦਾ ਨਹੀਂ ਹੈਗਾ। ਜਿਹੜੀ ਭੈਣ ਦਾ ਸਭ ਤੋਂ ਪਹਿਲਾਂ ਮੈਸੇਜ ਆਊਗਾ ਉਹਦੇ ਲਈ ਰੱਖ ਦਿੱਤਾ ਜਾਊਗਾ। ਇੱਕ ਗ੍ਰੀਨ ਸ਼ੇਡ ਮਿਲ ਜੂਗਾ ਇਹਦੇ ਵਿੱਚ, ਮੈਂ ਤੁਹਾਨੂੰ ਸਿਰਫ ਜਸਟ ਵੀਡੀਓ ਦੇ ਵਿੱਚ ਇੱਕ ਹੀ ਦਿਖਾ ਰਹੀ ਹਾਂ ਪੀਸ।
ਤੇ ਦੋ ਸੂਟ ਇਹਦੇ ਮਿਲ ਜਾਣਗੇ, ਦੋ ਹੀ ਗ੍ਰੀਨ ਦੇ ਮਿਲ ਜਾਣਗੇ। ਬਹੁਤ ਸੋਹਣਾ ਕਲਮਕਾਰੀ ਦਾ ਪ੍ਰਿੰਟ ਹੈਗਾ ਬਰਾਸ਼ੋ ਦਾ, ਬਹੁਤ ਸੋਹਣਾ, ਬਹੁਤ ਸੋਹਣਾ। ਇਹਦੇ ਨਾਲ ਵੈਲਵਟ ਦੀ ਬਾਟਮ ਲਗਾਣੀ ਹੈ ਤੁਸੀਂ, ਵੈਲਵਟ ਲਗਵਾ ਸਕਦੇ ਹੋਗੇ। ਸੇਮ ਬੇਸ ਦੀ ਕਰੇਪ ਦੀ ਲਗਵਾਣੀ ਉਹ ਲਗਵਾ ਸਕਦੇ ਹੋਗੇ। ਜੇ ਤੁਸੀਂ ਬਰਾਸ਼ੋ ਦੀ ਹੀ ਲਗਵਾਣੀ ਚਾਹੁੰਦੇ ਹੋ ਤਾਂ ਵੀ ਲਗਵਾ ਸਕਦੇ ਹੋ। ਜੇ ਤੁਸੀਂ ਇਹਨੂੰ ਆਲ ਓਵਰ ਲੈਣਾ ਚਾਹੁੰਦੇ ਹੋ, ਆਲ ਓਵਰ ਵੀ ਲੈ ਸਕਦੇ ਹੋਗੇ। ਤੁਸੀਂ ਅਲੱਗ ਕੁਝ ਬਣਾ ਕੇ ਪਾਓ, ਸੇਮ ਨਾ ਪਾਓ ਕਿਸੇ ਨਾਲ ਦਾ। ਕਾਪੀ ਨਾਲੋਂ ਕੁਝ ਅਲੱਗ ਜਿਹੀ ਚੀਜ਼ ਬਣਾਵਾਂਗੇ ਤਾਂ ਉਹ ਜ਼ਿਆਦਾ ਬੈਟਰ ਰਹੂਗੀ, ਬਹੁਤ ਸੋਹਣੀ ਲੱਗਣੀ ਹੈ ਜੀ। ਤੇ ਟ੍ਰੈਂਡਿੰਗ ਵਾਲਾ ਜਿਹੜਾ ਆਪਣਾ ਚੱਲਿਆ ਹੋਇਆ ਉਹ ਵੀ ਆ ਜਾਊਗਾ ਜਲਦੀ, ਰੀਸਟਾਕ ਕਰਾਂਗੇ ਆਪਾਂ। ਹੁਣ ਤੁਸੀਂ ਆਰਡਰ ਦੇ ਸਕਦੇ ਹੋ ਸਾਨੂੰ। ਪਹਿਲਾਂ ਆਪਾਂ ਆਰਡਰ ਨਹੀਂ ਲੈ ਰਹੇ ਸੀਗੇ, ਹੁਣ ਆਪਾਂ ਆਰਡਰ ਲੈ ਲਾਂਗੇ। ਜਿਹੜਾ ਬਰਾਸ਼ੋ ਦੇ ਵਿੱਚ ਆਪਣਾ ਫਲਾਵਰ ਵਾਲੇ ਪ੍ਰਿੰਟ ਤਾਂ ਚੱਲੇ ਹੋਏ ਹੈਗੇ ਹੈਗੇ ਨੇਗੇ, ਇਹ ਵਾਲਾ ਨਵਾਂ ਆਇਆ ਆਪਣੇ ਕੋਲੇ ਬਾਕਸ ਵਾਲਾ, ਬਹੁਤ ਸੋਹਣਾ ਹੈਗੇ। ਇਹਦੇ ਵਿੱਚ ਨਾ ਗੋਲਡਨ ਆਹ ਬਣੇ ਹੋਏ ਨੇ। ਜਿੱਦਾਂ ਇਹ ਡਾਈਏਬਲ ਹੈਗਾ, ਇਹਨੂੰ ਡਾਈ ਕਰਵਾਉਂਗੇ ਤਾਂ ਇਹ ਤੇ ਗੋਲਡਨ ਦੇ ਉੱਤੇ ਡਾਈ ਨਹੀਂ ਚੜੂਗੀ। ਬਟ ਅਸੀਂ ਇਹ ਵਾਈਟ ਹੀ ਭੇਜ ਰਹੇ ਹਾਂਗੇ, ਡਾਈ ਨਹੀਂ ਕਰਵਾ ਕੇ ਭੇਜ ਰਹੇ ਕਿਸੇ ਨੂੰ ਵੀ, ਸਾਰਿਆਂ ਨੂੰ ਵਾਈਟ ਭੇਜ ਰਹੇ ਹਾਂਗੇ। ਇਹ ਰਿਕੁਐਸਟ ਹੈ ਭੈਣਾਂ ਨੂੰ, ਡਾਈ ਤੁਸੀਂ ਖੁਦ ਕਰਵਾ ਲਿਓ, ਕਿਉਂਕਿ ਮੌਸਮ ਖਰਾਬ ਹੋਣ ਕਰਕੇ ਡਾਈਆਂ ਅੱਗੇ ਕੰਮ ਬਹੁਤ ਪਿਆ ਹੈਗਾ। ਆਪਣਾ ਕੋਈ ਪਰਸਨਲ ਡਾਇਰ ਹੈ ਨਹੀਂਗਾ, ਇਸ ਕਰਕੇ ਮੇਰੇ ਆਪਣੇ ਜਿਹੜੇ ਕਸਟਮਰਾਂ ਦੇ ਸੂਟ ਜਾਣੇ ਨੇ, ਉਹਨਾਂ ਦੇ ਦੁਪੱਟੇ ਰਹਿ ਜਾਂਦੇ ਆ ਫਿਰ ਟਾਪਟੇ। ਇੱਕ ਤਾਂ ਸਾਰੇ ਸੂਟਾਂ ਦੇ ਟਾਪਟੇ ਲੱਗਦੇ ਆ, ਸਾਰੇ ਸੂਟਾਂ ਦੇ ਟਾਪਟੇ ਡਾਈ ਹੋ ਰਹੇ ਨੇਗੇ, ਦੁਪੱਟੇ ਡਾਈ ਹੋ ਰਹੇ ਨੇਗੇ, ਜਿਹੜੇ ਸੂਟ ਵਰਕ ਕਰਵਾਉਣੇ ਨੇ ਉਹ ਡਾਈ ਹੋ ਰਹੇ ਨੇਗੇ, ਕੰਮ ਕਾਫੀ ਖਿੱਚਿਆ ਪਿਆ ਹੈਗਾ। ਇਸ ਕਰਕੇ ਤੁਸੀਂ ਵਾਈਟ ਮੰਗਵਾ ਸਕਦੇ ਹੋਗੇ। ਲਓ ਜੀ, ਬਹੁਤ ਸੋਹਣਾ ਇਹ ਨਵਾਂ ਆਇਆ ਹੈਗਾ, ਮੈਂ ਤੁਹਾਨੂੰ ਤਾਂ ਦਿਖਾਤਾ ਇਹ ਵੀ ਇਹ ਦੋ ਆਪਾਂ ਡਿਜ਼ਾਈਨ ਇਹਨਾਂ ਦੇ ਵਿੱਚ ਕਾਫੀ ਮਿਲ ਜਾਣਗੇ ਤੁਹਾਨੂੰ, ਜਿੰਨੇ ਵੀ ਤੁਸੀਂ ਚਾਹੁੰਦੇ ਹੋਗੇ। ਦੁਪੱਟਾ ਵੀ ਨਾਲ, ਸਲਵਾਰ, ਬਾਟਮ, ਸ਼ਰਟ ਪੰਜ ਮੀਟਰ ਜਿੱਦਾਂ ਵੀ ਲੈਣਾ ਚਾਹੁੰਦੇ ਹੋਗੇ। ਇਹ ਵੀ ਬਹੁਤ ਸੋਹਣਾ, ਮੈਨੂੰ ਬਹੁਤ ਸੋਹਣਾ ਲੱਗਿਆ ਇਹ ਵੀ ਲੀਫ ਵਾਲਾ ਹੈ ਨਾ ਖੁਸ਼ੀ, ਇਹ ਜ਼ਿਆਦਾ ਸੋਹਣਾ ਲੀਫ ਵਾਲਾ, ਇਹ ਵੀ ਬਹੁਤ ਸੋਹਣਾ ਹੈ। ਇਹਦੇ 'ਚ ਨਾ ਲੀਫ ਬਣੇ ਹੋਏ ਆ ਬਹੁਤ ਸੋਹਣੇ। ਇਹਦੇ ਵਿੱਚ ਵੀ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। ਪਹਿਲਾਂ ਵਾਲੇ ਡਿਜ਼ਾਈਨ ਤਾਂ ਹੈਗੇ ਹੀ ਹੈਗੇ ਨੇ, ਉਹ ਤਾਂ ਤੁਸੀਂ ਲੈ ਹੀ ਸਕਦੇ ਹੋਗੇ। ਤੇ ਲਓ ਜੀ, ਜੇ ਕੋਈ ਨਵਾਂ ਵਿਊਅਰਸ ਹੈਗਾ, ਨਹੀਂ ਹਜੇ ਤੱਕ ਉਹਨਾਂ ਨੂੰ ਪਹਿਲੇ ਡਿਜ਼ਾਈਨਾਂ ਦਾ ਪਤਾ, ਤਾਂ ਮੇਰੇ ਤੋਂ ਫੋਟੋ ਮੰਗਵਾ ਸਕਦੇ ਹੋਗੇ ਤੁਸੀਂ ਇਹ ਵਾਲਿਆਂ ਦੀ ਬਰਾਸ਼ੋ ਦੀਆਂ। ਤੇ ਮਾਈਕਰੋ ਵੈਲਵਟ ਦੇ ਵਿੱਚ ਵੀ ਵਾਈਟ ਪਿਆ ਹੈਗਾ, ਉਹ ਵੀ ਤੁਸੀਂ ਲੈ ਸਕਦੇ ਹੋਗੇ ਆਪਣੇ ਕੋਲੋਂ, ਤੇ ਜੇ ਤੁਸੀਂ ਉਹ ਲੈਣਾ ਚਾਹੁੰਦੇ ਹੋਗੇ। ਤੇ ਉਸ ਤੋਂ ਬਾਅਦ ਅੱਜ ਜਿਹੜੀ ਮੈਂ ਇੱਕ ਕਲੈਕਸ਼ਨ ਇਹ ਵਾਲੀ ਨਾ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਆਪਣੀ, ਇਹਨਾਂ ਦੀ ਵੀਡੀਓਜ਼ ਬਹੁਤ ਜ਼ਿਆਦਾ ਚੱਲ ਰਹੀਆਂ ਨੇਗੀਆਂ ਆਪਣੀ ਇੰਸਟਾਗ੍ਰਾਮ ਦੇ ਉੱਤੇ ਬਹੁਤ ਜ਼ਿਆਦਾ। ਤੇ ਇਹ ਪੰਜ ਮੀਟਰ ਫੈਬਰਿਕ ਹੈਗਾ ਜੀ, ਇਹ ਸਿਲਕ ਦੇ ਵਿੱਚ, ਆਬੂ ਤਾਈ ਸਿਲਕ ਕਹਿ ਸਕਦੇ ਹਾਂ, ਗਲੈਮ ਸਿਲਕ ਕਹਿ ਸਕਦੇ ਹਾਂਗੇ, ਸਿਲਕ ਦੇ ਵਿੱਚ ਫੈਬਰਿਕ ਹੈ ਜੀ, ਬਹੁਤ ਸੋਹਣਾ ਹੈਗਾ। ਇਹਨਾਂ ਦੇ ਉੱਤੇ ਆਪਣੇ ਬਹੁਤ ਸੋਹਣੇ ਪੈਚ ਵਰਕ ਹੋ ਕੇ ਬਾਹਰ ਯੂ ਐਸ ਏ ਭੈਣ ਦੇ ਗਏ ਹੈਗੇ, ਬਹੁਤ ਸੋਹਣੇ ਸੂਟ ਲੱਗਦੇ ਨੇ ਇਹ। ਇਹਨਾਂ ਨੂੰ ਤੁਸੀਂ ਵਿਦਆਊਟ ਵਰਕ ਤੋਂ ਸਟਿਚ ਕਰਵਾਉਣਾ ਹੈਗਾ, ਵਰਕ ਕਰਵਾ ਕੇ ਸਟਿਚ ਕਰਵਾਉਣਾ, ਪੈਚ ਕਰਵਾਉਣਾ, ਜਾਂ ਸਾਡੇ ਤੇ ਛੱਡ ਦਿਆ ਕਰੋ, ਅਸੀਂ ਖੁਦ ਵੀ ਬਹੁਤ ਸੋਹਣਾ, ਬਲਕਿ ਕਸਟਮਰ ਨਾ ਇਹ ਚੀਜ਼ਾਂ, ਚਲੋ ਵੀਡੀਓ ਵੀ ਦੇਖ ਰਹੇ ਹੋਣਗੇ ਭੈਣ, ਜ਼ਰੂਰ ਦੇਖ ਰਹੇ ਹੋਣਗੇ, ਤੇ ਉਹਨਾਂ ਨੇ ਕਈ ਚੀਜ਼ਾਂ ਇਦਾਂ ਦੀਆਂ ਹੁੰਦੀਆਂ ਨੇ ਜਿਹੜੇ ਖੁਦ ਕਹਿ ਕੇ ਜਾਂਦੇ ਨੇ ਉਹਨੂੰ ਅੱਛੀਆਂ ਨਹੀਂ ਲੱਗਦੀਆਂ ਹੈਗੀਆਂ, ਜਿਹੜੀਆਂ ਸਾਡੇ ਤੇ ਛੱਡ ਜਾਂਦੇ ਨੇ, ਅਸੀਂ ਆਪਦੇ ਆਪ ਬਣਾ ਕੇ ਦਿੰਦੇ, ਉਹ ਕਹਿੰਦੇ ਨੇ ਜੀ ਇਹ ਜ਼ਿਆਦਾ ਜ਼ਿਆਦਾ ਪਸੰਦ ਆਇਆਗਾ ਸਾਨੂੰ। ਤੁਸੀਂ ਕੁਛ ਚੀਜ਼ਾਂ ਸਾਡੇ ਤੇ ਛੱਡ ਦਿਆ ਕਰੋ, ਅਸੀਂ ਵਰਕ ਵਗੈਰਾ ਅਸੀਂ ਆਪਣੇ ਅਕੋਰਡਿੰਗ ਵੀ ਇਹ ਤੇ ਕੀ ਚੀਜ਼ ਅੱਛੀ ਲੱਗੂਗੀ, ਦੁਪੱਟਾ ਕਿਹੜਾ ਲੱਗੂਗਾ। ਬਾਕੀ ਜੇ ਤੁਸੀਂ ਆਪਣਾ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਬੇਝਿਜਕ ਹੋ ਕੇ ਫੋਟੋ ਭੇਜ ਦਿਆ ਕਰੋ, ਸੇਮ ਡਿਜ਼ਾਈਨ ਮਿਲੂਗਾ, ਉਹਦੇ ਤੋਂ ਇੱਕੀ ਮਿਲੂਗਾ, ਉੱਨੀ ਨਹੀਂ ਮਿਲੂਗਾ ਤੁਹਾਨੂੰ, ਬਹੁਤ ਅੱਛੀ ਚੀਜ਼ ਮਿਲੂਗੀ। ਇਹ ਪੰਜ ਮੀਟਰ ਫੈਬਰਿਕ ਹੈਗਾ ਜੀ, ਇਹਦੇ ਵਿੱਚ ਸੂਟ ਮਿਲ ਜਾਣੇ ਹੈਗੇ ਤੁਹਾਨੂੰ। ਤੇ ਨੈਕਸਟ ਕਲਰ ਇਹਦੇ ਵਿੱਚ ਆ ਗਿਆ ਜੀ ਇਹ ਵਾਲਾ ਲੈਮਨ ਸ਼ੇਡ ਤੇ ਪੰਜ ਮੀਟਰ। ਇਹਨਾਂ ਨੂੰ ਤੁਸੀਂ ਆਲ ਓਵਰ ਸੂਟ ਲੈ ਸਕਦੇ ਹੋਗੇ, ਮੈਚਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੈਚਿੰਗ ਕਰਵਾ ਸਕਦੇ ਹੋ। ਫਿਰ ਆਪਾਂ ਕਰੇਪ ਦੀ ਬਾਟਮ ਲਾਵਾਂਗੇ ਜੀ ਨਾਲ, ਸੱਠ ਗ੍ਰਾਮ ਜਾਂ ਅੱਸੀ ਗ੍ਰਾਮ ਵਾਲੀ। ਨੈਚੁਰਲ ਕਰੇਪ ਆਪਾਂ ਯੂਜ਼ ਨਹੀਂ ਕਰਦੇ ਹੈਗੇ, ਵਧੀਆ ਵਾਲੀ ਸੱਠ ਗ੍ਰਾਮ ਜਾਂ ਅੱਸੀ ਗ੍ਰਾਮ ਕਰੇਪ ਆਪਾਂ ਯੂਜ਼ ਕਰਦੇ ਹੈਗੇ। ਤੇ ਉਸ ਤੋਂ ਬਾਅਦ ਆ ਗਿਆ ਜੀ ਮੈਰੂਨ ਸ਼ੇਡ, ਇਹਦੇ ਉੱਤੇ ਵੀ ਆਪਣੇ ਵਰਕ ਹੋ ਕੇ ਗਿਆ, ਪੈਚ ਵਰਕ ਪੈਨਲ ਵਾਲਾ, ਬਹੁਤ ਸੋਹਣਾ। ਘੇਰੇ ਦਾ ਕਰਵਾਉਣਾ, ਪੈਨਲ ਵਾਲਾ ਕਰਾਉਣਾ, ਨੈਕ ਦੇ ਉੱਤੇ ਕਰਾਉਣਾ ਪੈਚ ਵਰਕ, ਅੱਜ ਕੱਲ੍ਹ ਜ਼ਿਆਦਾ ਟ੍ਰੈਂਡਿੰਗ 'ਚ ਹੈਗੇ ਆਲ ਓਵਰ ਸੂਟ, ਉਹਨਾਂ ਦੇ ਉੱਤੇ ਪੈਚ ਹੁੰਦੇ ਹੈਗੇ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ, ਇਹ ਓਨਲੀ ਸ਼ਰਟ ਹੈਗੀ ਹੈ ਜੀ, ਇਹ ਇਹਦੀ ਕਾਸਟ ਥੋੜੀ ਅਲੱਗ ਰਹੂਗੀ। ਇਹ ਆਪਣੇ ਕੋਲੇ ਟਿਸਟਾ ਬ੍ਰਾਂਡ ਦੀ ਸ਼ਰਟ ਹੈਗੀ। ਟਿਸਟਾ ਬ੍ਰਾਂਡ ਦੀ ਸ਼ਰਟ ਮੈਂ ਤੁਹਾਨੂੰ ਹੋਰ ਵੀ ਦਿਖਾ ਦਿੰਨੀ ਹੈਗੀ। ਆਬੂ ਤਾਈ ਸਿਲਕ ਹੈਗੀ ਹੈ ਜੀ, ਇਹ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈਗਾ। ਓਨਲੀ ਸ਼ਰਟ ਹੈ, ਇਹਦੇ ਨਾਲ ਤੁਸੀਂ ਓਨਲੀ ਸ਼ਰਟ ਲੈਣੀ ਹੈ, ਸ਼ਰਟ ਲੈ ਸਕਦੇ ਹੋਗੇ। ਜੇ ਤੁਸੀਂ ਇਹਦੇ ਤੇ ਵਰਕ ਵਗੈਰਾ ਕਰਵਾਉਣਾ, ਇਹਦੇ ਨਾਲ ਦੁਪੱਟਾ ਬੇਸ ਕਲਰ ਦੀ ਆਪਾਂ ਬਾਟਮ ਡਾਈ ਕਰਵਾਵਾਂਗੇ ਜਾਂ ਸਕਿਨ ਨਾਲ ਲੈਣੀ ਹੈ ਤਾਂ ਤੁਸੀਂ ਇੱਦਾਂ ਵੀ ਲੈ ਸਕਦੇ ਹੋਗੇ। ਇਹਦਾ ਪ੍ਰਾਈਸ ਅਲੱਗ ਤੋਂ ਰਹੂਗਾ। ਮੈਂ ਇਹਦੇ ਨਾਲ ਦੀਆਂ ਵੀ ਦਿਖਾ ਦਿੰਨੀ ਹੈਗੀ। ਬਲੈਕ ਦੇ ਵਿੱਚ ਵੀ ਤੁਹਾਨੂੰ ਦੋ ਸੂਟ ਮਿਲ ਜਾਣੇ ਆ, ਆਲ ਓਵਰ ਦੋ ਸੂਟ ਵੀ ਮਿਲ ਜਾਣੇ ਆ। ਜੇ ਕਿਸੇ ਨੇ ਤਿੰਨ ਚਾਰ ਜਣਿਆਂ ਨੇ ਬਣਵਾਣੇ ਨੇ ਤਾਂ ਸ਼ਰਟਾਂ ਬਣਵਾ ਕੇ ਵੀ ਬਣਵਾ ਸਕਦੇ ਹੋ। ਤੇ ਮੈਂ ਇਹਦੇ ਨਾਲ ਦੀਆਂ ਤੁਹਾਨੂੰ, ਇਹ ਤਾਂ ਸਾਰੇ ਆ ਗਏ ਜੀ ਆਪਣੇ ਕੋਲੇ ਦਾਸ ਬ੍ਰਾਂਡ ਦੇ। ਇਹ ਵਾਲੇ ਜਿਹੜੇ ਹੈਗੇ ਜੀ ਦਾਸ ਬ੍ਰਾਂਡ ਦੇ ਰਹਿਣਗੇ। ਇਹਨਾਂ ਦਾ ਆਲ ਓਵਰ ਸੂਟ ਦਾ ਜਿਹੜਾ ਪ੍ਰਾਈਸ ਰਹੂਗਾ ਜੀ ਸਤਾਰਾਂ ਸੌ ਰੁਪਏ, ਸ਼ਿਪਿੰਗ ਐਕਸਟਰਾ ਰਹੂਗੀ। ਸਤਾਰਾਂ ਸੌ ਰੁਪਏ ਪੰਜ ਮੀਟਰ ਦਾ ਵਿਦਆਊਟ ਦੁਪੱਟਾ, ਇਹਨਾਂ ਦਾ ਮੈਂ ਪ੍ਰਾਈਸ ਦੱਸ ਚੁੱਕੀ ਹੈਗੀ। ਤੇ ਜਿਹੜਾ ਇਹ ਵਾਲਾ ਹੈਗਾ ਜੀ ਫੈਬਰਿਕ, ਇਹਦਾ ਮੈਂ ਦੱਸ ਦਿੰਨੀ ਹੈਗੀ ਤੁਹਾਨੂੰ। ਇਹ ਵਾਲਾ ਅਬੂਤਾਈ ਸਿਲਕ 'ਚ ਹੈਗੇ ਜੀ, ਇਹ ਵਾਲਾ ਫੈਬਰਿਕ ਟਿਸਟਾ ਬ੍ਰਾਂਡ ਦਾ ਆਬੂਤਾਈ ਦੇ ਵਿੱਚ ਹੈਗੇ ਜੀ। ਤੇ ਇਹ ਇਹ ਉਹ ਪਹਿਲਾਂ ਵਾਲੇ ਜਿਹੜੇ ਆਬੂਤਾਈ 'ਚ ਦਿਖਾਏ ਨੇ ਉਹ ਦਸ ਦੇ ਸੀਗੇ, ਇਹ ਟਿਸਟਾ ਦਾ ਹੈਗਾ। ਤੇ ਇਹ ਵਾਲਾ ਵੀ ਟਿਸਟਾ ਦਾ ਹੈਗਾ ਜੀ। ਇਹ ਬਹੁਤ ਸੋਹਣਾ ਸਟੱਫ ਆਇਆ ਹੈਗਾ ਟਿਸਟਾ ਕ੍ਰੀਏਸ਼ਨ, ਬਹੁਤ ਪਿਆਰਾ ਜਿਹਾ, ਜਿਵੇਂ ਖਾਦੀ ਸਿਲਕ ਹੁੰਦਾ, ਰਾਅ ਸਿਲਕ, ਉਹਦੇ ਅਕੋਰਡਿੰਗ ਹੈਗਾ ਇਹ ਸਟੱਫ। ਹਲਕਾ ਤੇ ਲਾਈਟ weight ਰਹੂਗਾ, ਉਹ ਨਹੀਂ ਹੈਗਾ ਵੀ ਹਾਰਡ ਵਾਲਾ ਹੋਊਗਾ, ਬਿਲਕੁਲ ਹੈ ਨਾ, ਬਹੁਤ ਜ਼ਿਆਦਾ ਸੌਫਟ ਇਹ ਸਟੱਫ ਹੈਗੇ। ਇੱਕ ਇਹਦੇ ਵਿੱਚ ਰਸਟ ਕਲਰ ਹੈਗਾ, ਸਕਿਨ ਕਲਰ ਹੈਗਾ ਤੇ ਇੱਕ ਇਹਦੇ ਵਿੱਚ ਰਾਣੀ ਸ਼ੇਡ ਹੈਗਾ, ਬਹੁਤ ਸੋਹਣਾ। ਇਹਨਾਂ ਨਾਲ ਸਕਿਨ ਬਾਟਮਾਂ ਵੀ ਬਹੁਤ ਸੋਹਣੀਆਂ ਲੱਗਣਗੀਆਂ। ਇਹਨਾਂ ਦੇ ਨਾਲ ਜਿਹੜੀਆਂ ਆਪਣੇ ਕੋਲ ਕਸਟਮਰਾਂ ਨੂੰ ਗਈਆਂ ਨੇਗੀਆਂ, ਸਕਿਨ ਬਾਟਮਾਂ ਨਾਲ ਗਏ ਨੇਗੇ ਇਹ ਸੂਟ, ਉਹ ਸਕਿਨ ਬਾਟਮ ਆਪਾਂ ਲਾਈਏ ਜੀ ਟੀਸ਼ੂ ਦੀ, ਟੀਸ਼ੂ ਸ਼ਿਮਰ ਦੀ ਵਧੀਆ ਵਾਲੀ ਜਿਹੜੀ ਰਹੂਗੀ ਉਹ ਵਾਲੀ ਲਗਾਈਏ ਜੀ ਆਪਾਂ ਇਹਨਾਂ ਦੇ ਨਾਲ। ਤੁਸੀਂ ਬੇਸ ਕਲਰ ਦੀ ਵੀ ਕਰਵਾ ਸਕਦੇ ਹੋ। ਜਿਹੜੇ ਮੈਂ ਉਹ ਆਲ ਓਵਰ ਪੰਜ ਮੀਟਰ ਦਾ ਪ੍ਰਾਈਜ਼ ਸਤਾਰਾਂ ਸੌ ਦੱਸ ਚੁੱਕੀ ਹਾਂ। ਤੇ ਇਹ ਵਾਲੇ ਸੂਟਾਂ ਦਾ ਜਿਹੜਾ ਪ੍ਰਾਈਜ਼ ਰਹੂਗਾ ਵਿਦ ਬਾਟਮ ਦੋ ਹਜ਼ਾਰ ਰੁਪਏ ਰਹੂਗਾ ਜੀ। ਵਿਦ ਬਾਟਮ ਦੋ ਹਜ਼ਾਰ ਰੁਪਏ ਇਹਨਾਂ ਦਾ ਪ੍ਰਾਈਜ਼ ਰਹੂਗਾ ਜੀ। ਤੁਸੀਂ ਇਹ ਵਾਲੇ ਸੂਟ ਵੀ ਸਾਡੇ ਕੋਲੋਂ ਲੈ ਸਕਦੇ ਹੋਗੇ।
ਬਾਟਮ ਦਿਖਾ ਦਿਓ, ਤੁਹਾਡੇ ਪਿੱਛੇ ਪਈ ਨੇ।
ਪਈ
ਉਹ ਇਧਰ ਲਿਆਣ ਤੁਹਾਡੇ ਪਿੱਛੇ ਹੀ। ਆ ਸੂਟ ਦੇ ਵਿੱਚ ਖੀਨ ਖਾਵੇ ਸੂਟ।
ਅੱਛਾ, ਇਹਦੇ ਵਿੱਚ ਹੈਗੀ ਆ, ਹਾਂ ਇਹਦੇ ਵਿੱਚ ਹੈਗੀ ਆ।
ਹਾਂਜੀ।
ਲਓ ਜੀ, ਤੁਸੀਂ ਇਹਦੇ ਨਾਲ ਆਹ ਬਾਟਮ ਵੀ ਲਗਵਾ ਸਕਦੇ ਹੋਗੇ, ਤੁਸੀਂ ਇਹ ਬਾਟਮਾਂ ਦੇ ਨਾਲ ਲੈ ਸਕਦੇ ਹੋ। ਇਹ ਦੋ ਹਜ਼ਾਰ ਇਹਨਾਂ ਦਾ ਪ੍ਰਾਈਸ ਰਹੂਗਾ ਜੀ। ਬਹੁਤ ਸੋਹਣਾ ਗਰਲਿਸ਼ ਜੀ ਲੁੱਕ ਦੇ ਵਿੱਚ ਸੂਟ ਰੈਡੀ ਹੁੰਦਾ ਹੈਗਾ। ਬੇਸ਼ੱਕ ਤੁਸੀਂ ਗਰਲਿਸ਼ ਲੁੱਕ 'ਚ ਪਾਓ, ਕਿਸੇ ਵੀ ਏਜ ਗਰੁੱਪ ਦੇ ਵਿੱਚ ਪਾਓ, ਸਾਰਿਆਂ ਦੇ ਨਾਲ ਇਹ ਜਿਹੜਾ ਹੈਗਾ ਚੱਲ ਰਿਹਾ ਹੈਗਾ, ਬਹੁਤ ਸੋਹਣਾ ਲੱਗ ਰਿਹਾ ਹੈਗਾ। ਇਹਦੇ ਨਾਲ ਤੁਸੀਂ ਡਾਰਕ ਕਲਰ ਦੀ ਵੀ ਕਰਵਾ ਸਕਦੇ ਹੋਗੇ, ਬੇਸ ਕਲਰ ਦੀ, ਸਾਰਿਆਂ ਨਾਲ ਹੀ ਚੱਲ ਰਹੀਆਂ ਨੇ ਸਕਿਨ ਤਾਂ, ਬਟ ਉਹ ਤੁਹਾਡੀ ਆਪਣੀ ਚੁਆਇਸ ਹੋਊਗੀ। ਇਹ ਵਾਲੇ ਸੂਟ ਹੋ ਗਏ ਜੀ, ਇਹਨਾਂ ਦਾ ਪ੍ਰਾਈਸ ਵਿਦ ਬਾਟਮ ਦੋ ਹਜ਼ਾਰ ਰਹੂਗਾ। ਬੇਸ਼ੱਕ ਕਰੇਪ ਦੀ ਲਗਵਾ ਲਓ, ਬੇਸ਼ੱਕ ਟਿਸ਼ੂ ਵਾਲੀ ਲਗਵਾ ਲਓ, ਉਹ ਤੁਹਾਡੀ ਚੁਆਇਸ ਰਹੂਗੀ। ਜਿਹੜੀ ਬਾਟਮ ਕਹੋਗੇ ਆਪਾਂ ਉਹੀ ਡਾਈ ਕਰਵਾ ਕੇ ਤੁਹਾਨੂੰ ਦੇ ਦੇਵਾਂਗੇ। ਲਓ ਜੀ, ਇਹ ਵਾਲੇ ਹੋ ਗਏ, ਇਹ ਦੋ ਹਜ਼ਾਰ ਦੇ ਵਿੱਚ ਹੋ ਗਏ, ਉਹ ਸਤਾਰਾਂ ਸੌ ਰੁਪਏ ਦੇ ਵਿੱਚ ਹੋ ਗਏ। ਤੇ ਅੱਜ ਜਿਹੜੇ ਡਿਸਕਾਊਂਟ ਵਾਲੇ ਸੂਟ ਰਹਿਣਗੇ ਉਹ ਆਪਣੇ ਰਹਿਣਗੇ ਕੋਟਰਾਈਜ਼ ਦੇ ਵਿੱਚ। ਕੋਟਰਾਈਜ਼ ਇਹ ਤੁਹਾਨੂੰ ਡਿਸਕਾਊਂਟ ਦੇ ਉੱਤੇ ਦੇ ਰਹੇ ਹਾਂਗੇ ਆਪਾਂ। ਇਹਨਾਂ ਸੂਟਾਂ ਦਾ ਪ੍ਰਾਈਸ ਚੌਦਾਂ ਸੌ ਰੁਪਏ ਸੀ ਆਪਣੇ ਪਿਛਲੀ ਵੀਡੀਓ ਦੇ ਵਿੱਚ, ਤੇ ਕੁਛ ਕੁ ਨਿਊ ਸਟਾਕ ਆ ਗਿਆ, ਕੁਛ ਕੁ ਪਿਆ ਸੀਗਾ, ਇਸ ਕਰਕੇ ਆਪਾਂ ਇਹਦੇ ਵਿੱਚ ਮੈਂ ਤੁਹਾਨੂੰ ਦੋ ਤਿੰਨ ਤਰ੍ਹਾਂ ਦਾ ਬੇਸ ਦਿਖਾ ਰਹੀ ਹਾਂਗੀ। ਜਿੱਦਾਂ ਇਹ ਨਾ ਹਲਕੇ ਵਾਲੀ ਕੋਟਰਾਈਜ਼ ਹੈ, ਪਹਿਲਾਂ ਵਾਲਾ ਕੱਪੜਾ ਤਾਂ ਵੈਸੇ ਹੁਣ ਨਾ ਕੋਈ ਪਾਉਂਦਾ ਹੈਗਾ, ਨਾ ਹੀ ਆਉਂਦਾ ਹੈਗਾ ਮੋਟਾ ਜਿਹਾ ਜ਼ਿਆਦਾ। ਇਹ ਬਿਲਕੁਲ ਲਾਈਟ weight ਹੈਗਾ, ਵਿਦਆਊਟ ਲਾਈਨਿੰਗ ਬਣਦੇ ਨੇਗੇ, ਕੋਈ ਇਹਨਾਂ ਦਾ ਕਲਰ ਨਹੀਂ ਜਾਂਦਾ, ਕਿਉਂਕਿ ਸਾਨੂੰ ਪੂਰੀ ਸਰਦੀ ਹੋ ਗਈ ਪਾਉਂਦਿਆਂ ਨੂੰ, ਨਾ ਇਹਨਾਂ ਦੇ ਕਲਰ ਜਾਂਦੇ, ਨਾ ਇਹਨਾਂ ਨੂੰ ਕੁਛ ਨਹੀਂ ਹੁੰਦਾ, ਨਾ ਇਹ ਸ਼ਰਿੰਕ ਹੁੰਦੇ। ਪਾ ਕੇ ਵੀ ਪੈ ਜਾਓਗੇ ਤਾਂ ਵੀ ਇਹਨਾਂ ਤੇ ਕੋਈ ਬੁਰ ਨਹੀਂ ਆਉਂਦਾ ਹੈਗਾ, ਨਾ ਇਹ ਸ਼ਰਿੰਕ ਹੁੰਦੇ ਹੈਗੇ, ਨਾ ਹੀ ਇਹ ਕੋਈ ਇਹ ਨਹੀਂ ਹੈਗਾ ਵੀ ਛਿੱਜ ਗਿਆ ਜਾਂ ਹੋਰ ਹੋ ਗਿਆ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਨਹੀਂ। ਬਹੁਤ ਸੋਹਣੀ ਇਹਨਾਂ ਦੇ ਨਾਲ ਨੈਗੇਟਿਵ ਪੋਜ਼ਿਟਿਵ ਪ੍ਰਿੰਟ ਦੇ ਵਿੱਚ ਇਹਨਾਂ ਦੀਆਂ ਬਾਟਮ ਰਹਿਣ ਵਾਲੀਆਂ ਨੇਗੀਆਂ ਜੀ। ਤੇ ਆਪਾਂ ਪਹਿਲਾਂ ਇਹਨਾਂ ਦੀ ਪ੍ਰਾਈਸ ਦੇ ਚੁੱਕੇ ਹਾਂ ਚੌਦਾਂ ਸੌ ਰੁਪਏ। ਬਹੁਤ ਲਾਈਟ weight stuff ਹੈ, ਬਿਲਕੁਲ ਲਾਈਟ weight। ਤੇ ਹੁਣ ਇਹਨਾਂ ਦਾ ਪ੍ਰਾਈਸ ਦੇਵਾਂਗੇ ਜੀ ਬਾਰਾਂ ਸੌ ਰੁਪਏ। ਕਲਰ ਤੁਸੀਂ ਪਸੰਦ ਕਰੀ ਚੱਲੋ। ਇਹ ਵੀ ਰੰਗ ਰਸ਼ੀਆ ਦਾ ਬਹੁਤ ਪਿਆਰਾ ਜਿਹਾ ਸੂਟ ਹੈ, ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਹੀ ਪਿਆਰੀ ਬਾਟਮ ਹੈਗੀ, ਕਲਰ ਬਹੁਤ ਸੋਹਣਾ। ਇਹ ਵਾਲਾ ਆ ਗਿਆ ਜੀ ਟਿਸਟਾ ਦਾ, ਟਿਸ ਬਹੁਤ ਸੋਹਣਾ ਹੈਗਾ ਟਿਸਟਾ brand ਦਾ, ਲਕਸ਼ਮੀ ਟਿਸਟਾ, ਚੈੱਕ ਕਰ ਸਕਦੇ ਹੋ। ਵਿਦਆਊਟ ਸਟੈਂਪ ਸਾਰੇ, with stamp, sorry without stamp ਕਹਤਾ, ਵਿਦ ਸਟੈਂਪ ਦੇਵਾਂਗੇ ਜੀ ਸਾਰੇ। ਤੇ ਇਹ ਵਾਲਾ ਆ ਗਿਆ ਜੀ ਟਿਸਟਾ ਦਾ, ਸੇਮ ਹੀ ਬੇਸ ਦੀ ਇਹ ਟਿਸਟਾ ਦੀ ਕੋਟਰਾਈਜ਼ ਦੀ ਬਾਟਮ ਰਹੂਗੀ। ਇਹ ਨਹੀਂ ਹੈਗਾ ਵੀ ਸਭ ਤੋਂ ਮੇਨ ਗੱਲ ਹੁੰਦੀ ਹੈ ਜੀ ਬਾਟਮ ਦੇ ਉੱਤੇ, ਜਦੋਂ ਆਪਾਂ ਸ਼ਰਟ ਲੈ ਕੇ ਬਾਟਮ ਹਲਕੀ ਲਗਾ ਦਿੰਦੇ ਨੇ, ਰੇਟ ਦਾ ਫਰਕ ਪੈ ਜਾਂਦਾ, ਆਪਣਾ ਉਹ ਕੰਮ ਹੈ ਨਹੀਂਗਾ। ਤੇ ਇਹ ਟਿਸਟਾ ਦਾ ਇਹ ਵੀ ਬਾਰਾਂ ਸੌ ਰੁਪਏ ਦਾ ਦਵਾਂਗੇ ਜੀ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਦਾਸ brand ਦਾ ਆ ਗਿਆ, ਇਹ ਵੀ ਸੇਮ ਦੇ ਵਿੱਚ, ਇਹ ਦਾਸ, ਹਾਂਜੀ ਇਹ ਦਾਸ brand ਦਾ ਆ ਗਿਆ। ਸਾਰੇ brand ਦੇ ਨੇ ਜੀ, ਕੋਈ ਵੀ ਇਹਦੇ ਵਿੱਚ ਲੋਕਲ ਹੈ ਨਹੀਂਗਾ, ਸਾਰੇ brand ਦੇ ਹੈਗੇ ਨੇਗੇ। ਲਓ ਜੀ, ਇਹ ਵਾਲਾ ਵੀ ਤੁਹਾਨੂੰ ਮਿਲ ਜਾਣਾ ਹੈਗਾ। ਤੇ ਇੱਕ ਇਹ ਵਾਲਾ ਆਪਣੇ ਕੋਲੇ ਜਿਵੇਂ ਦਾਦੀਆਂ ਦੇ ਲਈ ਹੈ ਨਾ ਲੈਣਾ ਹੈਗਾ, ਇਹਦੇ ਨਾਲ ਦੇ ਸੂਟ ਆਪਾਂ ਕਾਫੀ ਸੇਲ ਕੀਤੇ ਸੀਗੇ। ਮੰਮੀ ਦਾਦੀਆਂ ਜਿਵੇਂ ਗ੍ਰੈਂਡ ਮਦਰ ਆਪਣੇ ਦਾਦੀਆਂ ਕਹਿੰਦੇ ਨੇ ਉਹ ਪਲੇਨ ਬਾਟਮ ਘੱਟ ਪਾ ਕੇ ਖੁਸ਼ ਨੇ, ਇਸ ਲਈ ਮੈਂ ਨਾ ਇਹ ਸੂਟ ਲੈ ਕੇ ਆਈ ਸੀਗੀ।
ਵੀਡੀਓ ਮੈਂ ਤਾਂ ਘੱਟ ਪਾਉਂਦੀ ਹੁੰਦੀ ਹਾਂ ਕਿਉਂਕਿ ਉਹ ਕਿਹੜਾ ਵਿਚਾਰੇ ਵੀਡੀਓ ਦੇਖਦੇ ਨੇ, ਘੱਟ ਦੇਖਦੇ ਨੇ ਸਿਆਣੇ ਬਜ਼ੁਰਗ, ਹੈ ਨਾ, ਤੇ ਉਹਨਾਂ ਦੇ ਲਈ ਮੈਂ ਜ਼ਿਆਦਾ ਮੇਰੇ ਆਫਲਾਈਨ ਹੀ ਵਿਕੇ ਨੇਗੇ ਇਹ ਸੂਟ। ਆਲ ਓਵਰ ਲੈ ਕੇ ਆਈ ਸੀ, ਲਾਸਟ ਪੀਸ ਰਹਿ ਗਿਆ ਉਹਦੇ ਵਿੱਚ। ਇਹ ਸਾਰਾ ਸੂਟ ਕੋਟਰਾਈਜ਼ ਦਾ ਹੈਗਾ, ਨਿੱਘ ਹੈ, ਜਿਵੇਂ ਮਰਜ਼ੀ ਪਾ ਕੇ ਸਿਆਣਾ ਬਜ਼ੁਰਗ ਬੈਠਿਆ ਰਹੇ, ਤੇ ਬਹੁਤ ਸੋਹਣਾ ਸੂਟ ਹੈਗਾ ਇਹ। ਆਪਾਂ ਨੇ ਆਲ ਓਵਰ ਸੂਟ ਸਤਾਰਾਂ ਸੌ ਇਹਦਾ ਪ੍ਰਾਈਸ ਸੀਗਾ ਤੇ ਹੁਣ ਆਪਾਂ ਇਹ ਪੰਦਰਾਂ ਸੌ ਰੁਪਏ ਦਾ ਸੋਲੋ ਪੀਸ ਹੀ ਹੈ ਜੀ, ਕਿਸੇ ਨੇ ਵੀ ਆਪਣੀ ਗ੍ਰੈਂਡ ਮਦਰ ਨੂੰ ਦੇਣਾ ਹੈਗਾ। ਤੇ ਲਓ ਜੀ, ਇਹ ਪੰਦਰਾਂ ਸੌ ਰੁਪਏ ਹੈਗਾ, ਆਲ ਓਵਰ ਸੂਟ ਰਹੂਗਾ ਜੀ। ਤੇ ਬ੍ਰਾਂਡ ਵੀ ਇਹਦਾ ਬਹੁਤ ਵਧੀਆ ਹੈਗਾ, ਮੈਂ ਦੇਖ ਕੇ ਦੱਸ ਦਿੰਦੀ ਹਾਂ ਬ੍ਰਾਂਡ ਕਿਹੜਾ ਹੈਗਾ ਇਹਦਾ, ਟਿਸਟਾ ਦਾ ਕਿਹੜਾ ਹੈਗਾ ਇਹ, ਮੈਂ ਦੱਸਦੀ ਤੁਹਾਨੂੰ, ਦੱਸ ਦੇਵਾਂਗੀ, ਮੈਨੂੰ ਪੁੱਛ ਲਿਓ ਕਿਹੜਾ ਹੈਗਾ, ਜ਼ਰੂਰ ਪੁੱਛ ਕੇ ਲਿਓ ਤੁਸੀਂ। ਦਾਸ ਦਾ ਹੈਗਾ, ਟਿਸਟਾ ਦਾ ਹੈਗਾ ਤੇ ਹੈਗਾ ਜੀ ਇਹ ਜਾਂ ਲਵਲੀਨ ਦਾ ਹੋਊਗਾ। ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲੇ, ਇਹ ਵਾਲੇ ਵੀ ਦਾਸ ਦੇ ਆ ਗਏ ਜੀ। ਤੇ ਬਹੁਤ ਸੋਹਣਾ ਸਟੱਫ ਹੈ ਜੀ। ਸਟੱਫ ਵਾਈਜ਼ ਦੇਖੋ ਬਿਲਕੁਲ ਸਾਰੀ ਸਰਦੀ ਹੋ ਗਈ ਵੇਚਦਿਆਂ ਨੂੰ, ਇੰਨਾ ਸੋਹਣਾ ਸਟੱਫ ਹੈ, ਖੁਦ ਘਰੇ ਵੇਅਰ ਕੀਤੇ ਹੋਏ ਨੇਗੇ, ਬਹੁਤ ਸੋਹਣੇ ਨੇ। ਬੂਟੀ ਵਾਲੀ ਬਾਟਮ ਹੈ, ਚੌਦਾਂ ਚੌਦਾਂ ਸੌ ਰੁਪਏ ਇਹਨਾਂ ਦਾ ਪ੍ਰਾਈਸ ਰਿਹਾ, ਜਦੋਂ ਕਿ ਅੱਜ ਆਪਾਂ ਦੇ ਰਹੇ ਹਾਂ ਤੁਹਾਨੂੰ ਬਾਰਾਂ ਸੌ ਰੁਪਏ ਦੇ ਵਿੱਚ। ਮੈਂ ਬ੍ਰਾਂਡ ਨਾਲ ਦੀ ਨਾਲ ਦੱਸ ਰਹੀ ਹਾਂ ਜਿਹੜਾ ਵੀ ਬ੍ਰਾਂਡ ਹੈਗਾ। ਇਹ ਵੀ ਦਾਸ ਦਾ ਆ ਗਿਆ ਜੀ, ਬਹੁਤ ਸੋਹਣੀਆਂ ਚੀਜ਼ਾਂ ਨੇਗੀਆਂ। ਪਹਿਲਾਂ ਭੈਣਾਂ ਇਹ ਚੌਦਾਂ ਚੌਦਾਂ ਸੌ ਦੇ ਲੈ ਚੁੱਕੀਆਂ ਨੇ, ਵੈਸੇ ਕਹਿਣਗੇ ਕਿ ਤੁਸੀਂ ਹੁਣ ਦੇਖੋ ਜੀ, ਹੈ ਨਾ, ਉਹਦੇ ਅਕੋਰਡਿੰਗ ਆਪਾਂ ਸੀਜ਼ਨ ਦੇ ਅਕੋਰਡਿੰਗ ਆਪਾਂ ਜਿਹੜੀ ਚੀਜ਼ ਹੈਗੀ ਆ ਉਵੇਂ ਹੁੰਦੀ ਹੈਗੀ। ਬਹੁਤ ਸੋਹਣਾ ਪ੍ਰਿੰਟ ਹੈਗਾ ਇਹਦਾ, ਇਹ ਕੁਛ ਐਕਸਟਰਾ ਜਿਹਾ ਆ ਗਿਆ, ਪ੍ਰਿੰਟ ਸੇਮ ਆ ਗਿਆ। ਇਹਦੇ ਨਾਲ ਬਾਟਮ ਹੈ ਜਿਹੜੀ ਗ੍ਰੀਨ ਕਲਰ ਦੀ ਆ ਗਈ ਜੀ। ਬਹੁਤ ਸੋਹਣਾ ਸੂਟ ਹੈਗਾ, ਇਹ ਵੀ ਬਹੁਤ ਪਿਆਰਾ ਸੂਟ ਹੈ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ, ਇਹ ਰੰਗ ਰਸ਼ੀਆ ਦਾ ਆ ਗਿਆ ਜੀ, ਇਹ ਵੀ ਰੰਗ ਰਸ਼ੀਆ ਦਾ ਹੈਗਾ, ਇਹ ਵੀ ਰੰਗ ਰਸ਼ੀਆ ਦਾ ਤੇ ਇਹ ਵੀ ਰੰਗ ਰਸ਼ੀਆ ਦਾ ਹੈਗਾ ਜੀ। ਆਫ ਵਾਈਟ ਬਹੁਤ ਸੋਹਣਾ ਪ੍ਰਿੰਟ ਹੈਗਾ, ਨੈਗੇਟਿਵ ਪੋਜ਼ਿਟਿਵ ਪ੍ਰਿੰਟ ਦੀ ਜਿਹੜੀ ਇਹਦੀ ਬਾਟਮ ਰਹੂਗੀ ਸੈਲਫ ਦੀ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ, ਇਹ ਵਾਲਾ ਸੂਟ ਯੈਲੋ ਕਲਰ ਦਾ, ਮਸਟਰਡ ਯੈਲੋ, ਬਹੁਤ ਸੋਹਣਾ ਹੈਗਾ। ਇਹਦੇ ਨਾਲ ਨਾ ਆਪਣੇ ਕੋਲੇ ਦੁਪੱਟਾ ਵੀ ਹੈਗਾ ਹੈਗਾ ਬੋਰਵਨ ਦਾ ਡਾਈ ਕਰਵਾਇਆ ਹੋਇਆ, ਜੇ ਕਿਸੇ ਭੈਣ ਨੇ ਨਾਲ ਦੁਪੱਟਾ ਲੈਣਾ ਹੈਗਾ, ਲੋੜ ਹੀ ਨਹੀਂ ਹੈਗੀ। ਬਹੁਤ ਸੋਹਣਾ ਦੁਪੱਟਾ ਹੈਗਾ, ਟਾਈ ਡਾਈ ਕੀਤਾ ਹੋਇਆ ਹੈਗਾ। ਤੇ ਇਹ ਦੁਪੱਟਾ ਬਹੁਤ ਸੋਹਣਾ ਦੁਪੱਟਾ ਹੈ ਜੀ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈਗਾ ਤੇ ਬਹੁਤ ਸੋਹਣਾ ਸੂਟ ਹੈਗਾ ਜੀ ਇਹ ਬੋਰਵਨ ਦਾ। ਤੇ ਲਓ ਜੀ, ਇਹ ਵੀ ਤੁਸੀਂ ਲੈ ਸਕਦੇ ਹੋ, ਵਿਦ ਦੁਪੱਟਾ ਵੀ ਲੈ ਸਕਦੇ ਹੋ, ਕੋਈ ਇਸ਼ੂ ਹੀ ਨਹੀਂ, ਚੱਕ ਕੇ ਸਟਿਚ ਕਰਵਾ ਲਿਓ। ਨਾ ਇਹਨਾਂ ਤੇ ਲਾਈਨਿੰਗ ਲੱਗਦੀ, ਲਾਈਨਿੰਗ ਦੀ ਕੋਈ ਰਿਕੁਆਇਰਮੈਂਟ ਹੈ ਨਹੀਂ, ਚਾਹੇ ਬਾਹਰ ਮੰਗਵਾ ਲਓ ਤਾਂ ਵੀ ਕੋਈ ਚੱਕਰ ਨਹੀਂ, ਬਾਹਰ ਵਾਲੀਆਂ ਭੈਣਾਂ ਵੈਸੇ ਲਗਵਾ ਲੈਂਦੀਆਂ ਨੇ ਕਾਟਨ ਦੀ ਲਾਈਨਿੰਗ, ਇੱਧਰ ਤਾਂ ਆਪਣੇ ਲੋੜ ਹੈ ਹੀ ਨਹੀਂ ਕਿਸੇ ਤਰੀਕੇ ਦੀ। ਵੈਸੇ ਨਿੱਘੇ ਬਹੁਤ ਨੇ ਇਹ ਸੂਟ, ਖੁਦ ਮੈਂ ਆਪਣੇ ਸੂਟ ਸਟਿਚ ਕਰਵਾ ਕੇ ਪਾਏ ਹੋਏ ਨੇ। ਬਹੁਤ ਸੋਹਣਾ ਕਲਰ ਹੈਗਾ, ਬਹੁਤ ਪਿਆਰਾ ਜਿਹਾ। ਤੇ ਇੱਕ ਬਰੀਕ ਬੂਟੀ ਦੇ ਵਿੱਚ ਆ ਗਏ, ਇਹ ਵੀ ਬਹੁਤ ਸੋਹਣੇ ਲੱਗਦੇ ਨੇਗੇ। ਇਹਨਾਂ ਦੇ ਲਾਈਟ ਤੇ ਡਾਰਕ ਦਾ ਸ਼ੇਡ ਹੁੰਦਾ, ਕਿਉਂਕਿ ਦੁਪੱਟਾ ਡਾਰਕ ਹੋਊਗਾ ਨਾ, ਗ੍ਰੇਸ ਜਿਹੀ ਦਿੰਦਾ ਹੈਗਾ ਸੂਟ ਦੀ, ਬਹੁਤ ਸੋਹਣੀ ਗ੍ਰੇਸ ਦਿੰਦਾ ਹੈਗਾ ਸੂਟ ਨੂੰ। ਤੇ ਬਹੁਤ ਸੋਹਣੇ ਨੇਗੇ, ਬ੍ਰਾਂਡ ਦੇ ਸੂਟ ਰਹਿਣਗੇ ਜੀ, ਤੇ ਕੋਈ ਲੋਕਲ ਸੂਟ ਨਹੀਂ ਹੈਗੇ ਆਪਣੇ ਕੋਲੇ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਰਸ਼ੀਆ ਦਾ, ਇਹ ਇੱਕ ਲਾਸਟ ਪੀਸ ਆਪਣੇ ਕੋਲੇ ਰਸ਼ੀਆ ਦਾ ਹੈਗਾ, ਇਹ ਹਜ਼ਾਰ ਰੁਪਏ ਦਾ ਜੀ, ਰਸ਼ੀਆ ਦਾ ਹਜ਼ਾਰ ਰੁਪਏ ਦਾ, ਸ਼ਿਪਿੰਗ ਸਾਰਿਆਂ ਦੀ ਐਕਸਟਰਾ ਰਹੂਗੀ ਜੀ। ਇਹ ਰਸ਼ੀਆ ਬ੍ਰਾਂਡ ਦਾ ਹੈਗਾ, ਇਹਦੇ ਨਾਲ ਪਸ਼ਮੀਨੇ ਦੀ ਬਾਟਮ ਹੈ, ਇਹਦੇ ਨਾਲ ਕੋਟਰਾਈਜ਼ ਦੀ ਬਾਟਮ ਨਹੀਂ ਹੈਗੀ, ਪਸ਼ਮੀਨੇ ਦੀ ਬਾਟਮ ਹੈ, ਰਸ਼ੀਆ ਦਾ ਹੀ ਹਜ਼ਾਰ ਰੁਪਏ ਦਾ ਜੀ।
ਬਾਕੀ ਸਾਰਿਆਂ ਦਾ ਪ੍ਰਾਈਸ ਮੈਂ ਬਾਰਾਂ ਸੌ ਰੁਪਏ ਦੱਸ ਚੁੱਕੀ ਆਂਗੀ ਤੇ ਦੋ ਸੌ ਰੁਪਏ ਡਿਸਕਾਊਂਟ ਹੈਗਾ, ਸ਼ਿਪਿੰਗ ਐਕਸਟਰਾ ਰਹੂਗੀ। ਆਪਣਾ ਨੰਬਰ ਹੈ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਜਿਹਦੇ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋਗੇ ਤੇ ਆਪਣੇ ਸੂਟ ਹੈ ਜਿਹੜੇ ਬੁੱਕ ਕਰਵਾ ਸਕਦੇ ਹੋ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਵੱਧ ਤੋਂ ਵੱਧ ਮੇਰੇ YouTube ਵਾਲੀਆਂ ਭੈਣਾਂ ਵੀਡੀਓ ਨੂੰ ਸ਼ੇਅਰ ਕਰਿਆ ਕਰਨ। ਇੱਧਰ ਆਪਣੇ ਸਬਸਕ੍ਰਾਈਬ ਘੱਟ ਵੱਧ ਰਹੇ ਨੇਗੇ, ਇੰਸਟਾਗ੍ਰਾਮ ਤੇ ਥੋੜਾ ਜਿਹਾ ਜ਼ਿਆਦਾ ਸਪੀਡ ਚੱਲ ਰਹੀ ਹੈਗੀ। ਤੁਹਾਨੂੰ ਸਾਰਿਆਂ ਨੂੰ ਇਹੀ ਰਿਕੁਐਸਟ ਹੈ ਕਿ ਤੁਸੀਂ ਅੱਗੇ ਵੱਧ ਤੋਂ ਵੱਧ ਆਪਣੇ ਭੈਣਾਂ ਨੂੰ, ਨਣਦਾਂ ਨੂੰ, ਭਰਜਾਈਆਂ ਨੂੰ, ਸਾਰਿਆਂ ਨੂੰ ਇੱਕ ਦੂਜੇ ਨੂੰ ਸ਼ੇਅਰ ਕਰਕੇ ਆਪਣੇ ਫਰੈਂਡਾਂ ਨੂੰ, ਹੈ ਨਾ, ਤੁਸੀਂ ਫਰੈਂਡ ਸਰਕਲ ਦੇ ਵਿੱਚ ਜ਼ਰੂਰ ਸ਼ੇਅਰ ਕਰਿਆ ਕਰੋ। ਆਪਣਾ ਗਰੁੱਪ ਹੈਗਾ ਹੈਗਾ ਜਿਹੜਾ ਆਪਣਾ ਚੈਨਲ ਹੈਗਾ ਹੈਗਾ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਆਪਣੇ। ਤੁਹਾਨੂੰ ਸਾਰਿਆਂ ਦਾ ਬਹੁਤ ਜ਼ਿਆਦਾ ਤਹਿ ਦਿਲੋਂ ਧੰਨਵਾਦ ਹੈ ਜੀ। ਤੇ ਆਪਾਂ ਜਲਦੀ ਤੋਂ ਜਲਦੀ ਲੋਹੜੀ ਦੇ ਉੱਤੇ ਫਿਰ ਡਰਾ ਕੱਢਾਂਗੇ, ਵਿਸਾਖੀ ਦੇ ਉੱਤੇ ਕੱਢਾਂਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਤੇ ਮਿਹਰ ਬਣਾਈ ਰੱਖਣ ਜੀ। Thank you so.